ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਪਿੰਡ ਲੱਗੇਆਣੀ ਦੇ ਵਿੱਚ ਅਸੀਂ ਆਹ ਮੀਟਿੰਗ ਜਿਹੜੀ ਨਰੇਗਾ ਦੀ ਤਾਂ ਪਹਿਲੋਂ ਕੀਤੀ ਹੈ, ਪਹਿਲੀ ਮੀਟਿੰਗ ਆ। 2011-12 ਦੇ ਵਿੱਚ ਅਸੀਂ ਭੱਠਾ ਮਜ਼ਦੂਰਾਂ ਦਾ ਕੰਮ ਕੀਤਾ ਸੀ, ਉਦੋਂ ਕਾਫੀ ਬੰਦੇ ਜੁੜ ਗਏ ਸੀ ਇਸ ਔਰਤ ਦੇ ਵਿੱਚ। ਤਾਂ ਲਗਭਗ ਜਾਣਦੇ ਆ, ਉਦੋਂ ਮੇਰੀ ਉਮਰ ਵੀ ਹਲਕੀ ਜਿਹੀ ਸੀ, ਜਿਵੇਂ ਆ ਮੁੰਡਾ, ਏਡੀ ਏਡੀ ਦਾੜ੍ਹੀ ਸੀ। ਪਰ ਹੁਣ ਮਨਰੇਗਾ ਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਪਹਿਲੀ ਮੀਟਿੰਗ ਕੀਤੀ। ਸਾਡੇ ਸਰਕਲ ਪ੍ਰਧਾਨ ਵੀਨਾ ਰਾਣੀ ਨੇ ਇੱਧਰ ਕੰਮ ਚਲਵਾਇਆ ਤੇ ਇੱਥੇ ਆਉਣ 'ਚ ਪਤਾ ਲੱਗਿਆ ਕਿ ਕੰਮ ਦੀਆਂ ਹਾਜ਼ਰੀਆਂ ਜਿਹੜੀਆਂ ਨਹੀਂ ਚੱਲੀਆਂ। ਕਿਹਨੇ ਕਿਹਨੇ ਕੰਮ ਕੀਤਾ ਸੀ ਜੀ? ਸਾਰਿਆਂ ਨੇ। ਤਾਂ ਦੇਖੋ, ਆਹ ਜਿਹੜਾ ਜੌਬ ਕਾਰਡ ਬਣਿਆ, ਇਹ ਜੌਬ ਕਾਰਡ ਤੇ ਲਿਖਿਆ ਹੋਇਆ ਹੈ, ਨੇੜੇ ਕਰੀਂ ਕੈਮਰਾ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ ਹੈ ਨਾ? ਪੂਰੇ ਭਾਰਤ ਪਿੰਡਾਂ ਦਾ ਗਰੰਟੀ ਕਾਨੂੰਨ ਬਣਿਆ ਤੁਹਾਡਾ, ਹੈ ਨਾ? ਜਿਹਦੇ ਬਣਿਆ ਕਦੋਂ? 2005 ਦਾ ਬਣਿਆ। 2005 ਤੋਂ ਲੈ ਕੇ ਅੱਜ ਤੱਕ ਕਿੰਨੇ ਸਾਲ ਹੋ ਗਏ? 20 ਸਾਲ। ਹੁਣ ਆਹ ਤੀਜੀ ਲਾਈਨ 'ਚ ਲਿਖਿਆ ਹੋਇਆ ਹੈ, ਕੈਮਰਾਮੈਨ ਮਾੜਾ ਨੇੜੇ ਆਓ, ਹਰ ਘਰ ਹਰ ਸਾਲ 25 ਤੋਂ ਲੈ ਕੇ, ਹਰ ਘਰ ਹਰ ਸਾਲ 100 ਦਿਨ ਦਾ ਰੁਜ਼ਗਾਰ ਗਰੰਟੀ ਨਾਲ ਦੇਣਾ ਹੈ, ਗਰੰਟੀ ਨਾਲ। ਤੇ 100 ਦਿਨ ਦਾ ਜੇ ਰੁਜ਼ਗਾਰ ਪੂਰਾ ਮਿਲਦਾ ਹੈ ਤੇ ਪਿਛਲੇ ਰੇਟ ਦੇ ਹਿਸਾਬ ਨਾਲ ਤੁਹਾਡਾ 25 ਤੋਂ ਲੈ ਕੇ 30,000 ਰੁਪਈਆ ਬਣਦਾ ਇੱਕ ਸਾਲ, ਇੱਕ ਘਰ ਦਾ। ਹੁਣ ਇੱਕ ਘਰ ਦਾ ਇੱਕ ਸਾਲ ਦਾ 25 ਤੋਂ 30,000 ਰੁਪਈਆ ਬਣਿਆ, ਜੇ 30 ਨੂੰ ਆਪਾਂ ਗੁਣਾ ਕਰੀਏ 20 ਨਾਲ, ਤੇ ਤੁਹਾਡਾ 6 ਲੱਖ ਰੁਪਈਆ ਬਣਦਾ ਹੈ ਨਾ। ਹੁਣ ਜੇ 6 ਲੱਖ ਰੁਪਈਆ ਸਰਕਾਰੀ ਪੈਸਾ ਜੇ ਸਾਡੇ ਘਰਾਂ 'ਚ ਆਉਂਦਾ, ਤੇ ਕੁਛ ਅਸੀਂ ਆਪ ਕਰ ਲੈਂਦੇ ਤੇ ਅਸੀਂ ਗੁਜ਼ਾਰੇ ਲਾਇਕ ਹੋਣਾ ਸੀ। ਪਰ ਸਰਕਾਰ ਨੇ ਜ਼ਿੰਮੇਵਾਰੀ ਲਾਈ ਸੀਗੀ ਕਿ ਜਿਹੜੇ ਲੋਕ ਤੁਹਾਡੇ ਕੋਲੋਂ ਹੱਥ ਜੋੜ ਕੇ ਵੋਟ ਮੰਗਣ ਆਉਂਦੇ, ਉਹ ਨੀਵੇਂ ਹੋ ਕੇ ਆਉਂਦੇ ਨੇ। ਕਾਨੂੰਨ ਦੱਸਦਾ ਹੈ ਉਹਨਾਂ ਨੂੰ ਵੀ ਉਹ ਪਬਲਿਕ ਦੇ ਨੁਮਾਇੰਦੇ ਆ, ਨੀਵੇਂ ਹੋ ਕੇ ਆਉਂਦੇ ਆ, ਪਬਲਿਕ ਦੇ ਡਾਇਆ ਆਉਂਦੀ, ਉਹ ਵੋਟਾਂ ਪਾਉਂਦੇ ਆ। ਜਦੋਂ ਵੋਟ ਪਾਉਂਦੇ ਆ, ਉਹਦੇ ਕੋਲੇ ਸਰਟੀਫਿਕੇਟ ਆਉਂਦਾ, ਉਹਦੇ ਕੋਲੇ ਦਫ਼ਤਰ ਆਉਂਦਾ, ਗੱਡੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਗਨਮੈਨ ਆਉਂਦੇ। ਤੇ ਤੁਹਾਡੇ ਜੇਬ ਚੋਂ ਜਿਹੜਾ ਟੈਕਸ ਕਟੀਂਦਾ, ਉਹ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਤੇ ਸਰਕਾਰ ਦੇ ਖਜ਼ਾਨੇ 'ਚੋਂ ਉਹ ਲੋਕ ਤਨਖਾਹ ਵੀ ਲੈਂਦੇ ਆ। ਜਿਹੜੇ ਲੋਕ ਚੁਣੇ ਹੋਏ ਆ ਤੁਸੀਂ ਕੰਮ ਕਰਨ ਲਈ, ਉਹ ਵੀ ਤਨਖਾਹ ਪਬਲਿਕ ਦੇ ਪੈਸੇ ਚੋਂ ਲੈਂਦੇ ਆ। ਜਿਹੜੇ ਲੋਕ ਆਹ ਰੁਜ਼ਗਾਰ ਲਾਗੂ ਕਰਾਉਣ ਲਈ ਦਫ਼ਤਰਾਂ 'ਚ ਬੈਠੇ ਹੋਏ ਨੇ ਮੁਲਾਜ਼ਮ, ਉਹ ਨੌਕਰ ਨੇ ਤੁਹਾਡੇ, ਉਹ ਵੀ ਤੁਹਾਡੇ ਪੈਸੇ ਦੀ, ਤੁਹਾਡੇ ਟੈਕਸ ਕਟੀਂਦੇ ਆ, ਉਹ ਤਨਖਾਹ ਲੈਂਦੇ ਆ ਤੇ ਤੁਹਾਡੇ ਕੰਮ ਕਰਨ ਲਈ ਬੈਠੇ ਹੋਏ ਆ। ਉਹ ਆਪਸ ਵਿੱਚ ਮਿਲ ਗਏ, ਉਹ ਕਹਿੰਦੇ ਖਾਓ ਤੇ ਖਵਾਓ, ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈਂਦੇ।
ਉਹਨਾਂ ਨੇ ਪੂਰੀਆਂ ਧੱਜੀਆਂ ਉਡਾਈਆਂ ਹੋਈਆਂ, ਘੁਮਾ ਦਿਓ ਸਾਰਾ ਪੂਰੇ ਦਾ। ਪੂਰੀਆਂ ਧੱਜੀਆਂ ਉਡਾਈਆਂ ਤੇ ਨਰੇਗਾ ਜਿਹੜੀ ਹੈਗੀ ਉਹ ਖਤਮ ਕੀਤੀ ਹੋਈ। ਹੁਣ ਵਾਲਾ ਜਿਹੜਾ ਰੇਟ ਹੈਗਾ, ਹੁਣ ਤੁਹਾਡਾ 100 ਦਿਨ ਦਾ ਕੰਮ ਮਿਲੇ ਤੇ 34,000 ਰੁਪਈਆ ਇੱਕ ਸਾਲ ਦਾ ਬਣਦਾ ਹੈ, ਇਕੱਲਾ ਨਰੇਗਾ ਦਾ। ਤੇ ਜੇ ਐਕਸਟਰਾ 10% ਖਰਚਾ ਲੱਗ ਜਾਵੇ ਤਾਂ ਹੋਰ ਪੈਸੇ ਅੱਗੇ ਵੱਧ ਜਾਂਦੇ। ਹੁਣ ਲਗਭਗ ਪਹਿਲੀਆਂ ਸਰਕਾਰਾਂ ਦੇ ਵਿੱਚ, ਅਕਾਲੀਆਂ ਦੀ ਸਰਕਾਰ 'ਚ ਅਸੀਂ ਪੂਰੇ ਜ਼ੋਰ ਨਾਲ ਕੰਮ ਚਲਾਇਆ, ਪਰ ਜੇ ਕੰਮ ਮਿਲ ਗਿਆ ਤੇ ਪੈਸੇ ਨਹੀਂ ਲੇਟ ਹੁੰਦੇ ਸੀ, ਇੰਨੇ ਲੇਟ ਨਹੀਂ ਹੁੰਦੇ ਸੀ। ਇਸੇ ਤਰ੍ਹਾਂ ਕਾਂਗਰਸ ਸਰਕਾਰ 'ਚ ਵੀ ਅਸੀਂ ਧਰਨੇ ਪ੍ਰਦਰਸ਼ਨ ਕਰਦੇ ਰਹੇ ਤੇ ਕੰਮ ਚੱਲਦਾ ਰਿਹਾ। ਆ ਹੁਣ ਝਾੜੂ ਵਾਲਿਆਂ ਦੀ ਸਰਕਾਰ ਆ ਗਈ ਤਾਂ ਪਹਿਲੋਂ ਤਾਂ ਇਹ ਕੰਮ ਹੀ ਰੋਕਦੇ ਰਹੇ। ਕੰਮ ਮੁਲਾਜ਼ਮਾਂ ਦੀ ਜ਼ਿੰਮੇਵਾਰੀ ਸੀ ਦੇਣੀ ਤੇ ਉਹਨਾਂ ਨੇ ਰੋਕਿਆ ਨਹੀਂ ਹੈ, ਕਿਉਂਕਿ ਜਦੋਂ ਧਰਨੇ ਲੱਗਦੇ ਆ ਉਦੋਂ ਮੁਰਦਾਬਾਦ ਕਰਦੇ ਆ, ਬੇਇੱਜ਼ਤੀ ਹੁੰਦੀ ਹੈ, ਪਰ ਕੰਮ ਤਾਂ ਚੱਲਦਾ ਰਿਹਾ ਧਰਨਿਆਂ ਦੀ ਬਦੌਲਤ। ਉਹਨਾਂ ਨੇ ਸਾਡੇ ਪੈਸੇ ਰੋਕ ਦਿੱਤੇ। 5-5 ਮਹੀਨੇ ਅਸੀਂ ਕੰਮ ਕੀਤਾ ਤੇ ਸਾਡੇ ਪੈਸੇ ਰੁਕ ਗਏ ਸਾਡੇ ਮਜ਼ਦੂਰਾਂ ਦੇ। ਤਾਂ ਫਿਰ ਅਸੀਂ ਸ਼ਿਕਾਇਤਾਂ ਕੀਤੀਆਂ। ਜਦੋਂ ਸ਼ਿਕਾਇਤਾਂ ਕੀਤੀਆਂ, ਨੈਸ਼ਨਲ ਤੋਂ ਜਿਹੜੀਆਂ ਸ਼ਿਕਾਇਤਾਂ ਆਈਆਂ ਦਿੱਲੀ ਤੋਂ, ਉਹਨਾਂ ਨੇ ਪੜਤਾਲ ਕੀਤੀ ਤੇ 80% ਪੈਸਾ ਮਨਰੇਗਾ ਦਾ ਜਿਹੜੇ ਘਰੇ ਬੈਠੇ ਲੋਕ ਸੀ ਉਹ ਖਾ ਗਏ। ਹੁਣ ਉਹ ਲੱਭਿਆ ਕਿਵੇਂ ਹੈ ਕਿ ਜਿਹੜੇ ਗਰੁੱਪ 10 ਬੰਦਿਆਂ ਦਾ ਹਾਜ਼ਰੀ ਲੱਗਦਾ ਸੀ, ਹੁਣ ਇੱਥੋਂ ਦਾ ਜੋਬ ਕਾਰਡ ਬਣਿਆ, ਇੱਥੋਂ ਦਾ ਬੰਦਾ ਪਛਾਣ ਆ ਜਾਂਦਾ ਵੀ ਇਹ ਇੱਥੋਂ ਦਾ ਰਹਿਣ ਵਾਲਾ, ਫੋਟੋ ਇੱਥੇ ਲੱਗੀ ਹੋਈ। ਹੁਣ ਜਦੋਂ ਇਸ ਬੰਦੇ ਦੀ ਜੋਬ ਕਾਰਡ ਇੱਥੋਂ ਦਾ, ਐਡਰੈਸ ਇੱਥੋਂ ਦਾ ਸ਼ੋਅ ਹੁੰਦਾ ਪਿਆ ਹੈ ਨੈੱਟ ਤੇ, ਤਾਂ ਇਹਦੀ ਫੋਟੋ ਜਦੋਂ ਦੂਸਰੇ ਮਸਟੋਲ ਤੇ ਲਾਵਾਂਗੇ ਤਾਂ ਉਹ ਫੜੀ ਜਾਂਦੀ ਹੈ। ਇਹ ਬੰਦਾ ਇਸ ਪਿੰਡ ਦਾ, ਮਸਟੋਲ ਇਸ ਪਿੰਡ ਦਾ, ਫੋਟੋ ਇਹਦੀ ਇੱਥੇ ਕਿਵੇਂ ਆ ਗਈ ਹੈ? ਠੀਕ ਹੈ, ਬਾਰ-ਬਾਰ ਜਦੋਂ ਫੋਟੋਆਂ ਫੜੀਆਂ ਤਾਂ ਹੁਣ ਸਰਕਾਰ ਨੇ ਪੂਰੀ ਤਰ੍ਹਾਂ ਉਹਦੇ ਤੇ ਐਕਸ਼ਨ ਲਿਆ ਤੇ ਕੰਮ ਬੰਦ ਕੀਤਾ। ਤਿੰਨ ਕੰਮ ਬਿਲਕੁਲ ਠੱਪ ਹੋ ਗਏ ਆ। ਰੇਲ ਪਟਰੀ ਤੇ ਕੰਮ ਹੁੰਦਾ ਸੀ, ਉਹ ਵੀ ਕੰਮ ਬੰਦ ਹੋ ਗਿਆ। ਨਹਿਰ ਤੇ ਕੰਮ ਹੁੰਦੀ ਸੀ ਸਫਾਈ, ਉਹ ਵੀ ਬੰਨ ਤੇ ਸਫਾਈ ਹੁੰਦੀ ਸੀ, ਨਹਿਰ ਤੇ ਹੁੰਦੀ ਸੀ, ਉਹ ਵੀ ਬੰਦ ਹੋ ਗਿਆ। ਪਿੰਡਾਂ ਦੇ ਵਿੱਚੋਂ ਵੀ ਜਿਹੜੇ ਰੋਡ ਲੰਘਦੇ, ਉਹਨਾਂ ਨੂੰ ਲਿੰਕ ਰੋਡ ਕਹਿੰਦੇ ਆ। ਲਿੰਕ ਰੋਡ ਦਾ ਕੰਮ ਤੇ ਹੁੰਦੇ ਸੀ, ਬਰਮਾਂ ਦੀ ਸਫਾਈ, ਉਹ ਵੀ ਬੰਦ ਹੋ ਗਈ। ਹੁਣ ਇਸ ਟਾਈਮ ਦੋ ਕੰਮ ਚੱਲਦੇ ਆ। ਇੱਕ ਤਾਂ ਦਰਖਤ ਲਾਉਣ ਵਾਲਾ ਕੰਮ ਚੱਲਦਾ, ਉਹ ਤਾਂ ਸੀਜ਼ਨ ਹੈਗਾ, ਉਹ ਤਾਂ ਚੱਲੇਗਾ। ਦੂਸਰਾ ਕਿ ਪਿੰਡਾਂ ਦੇ ਵਿਕਾਸ ਦਾ ਹੈ। ਪਿੰਡਾਂ ਦੇ ਵਿਕਾਸ 'ਚ ਵੀ ਕੱਟ ਲਾਇਆ ਗਿਆ ਕਿ ਕਹਿੰਦੇ ਕਿ ਛੱਪੜ ਦਾ ਕੰਮ ਜਿਹੜਾ ਹੁਣ ਕਰਨਾ ਤੇ 5 ਸਾਲਾਂ 'ਚ ਇੱਕ ਵਾਰੀ ਕੰਮ ਕੀਤਾ ਜਾਏਗਾ। ਹੁਣ 5 ਸਾਲਾਂ 'ਚ ਜੇ ਇੱਕ ਵਾਰੀ ਆਪਾਂ ਕੰਮ ਕੀਤਾ, ਕਿੰਨਾ ਕੁ ਕੰਮ ਮਿਲ ਸਕਦਾ? ਕੁਛ ਵੀ ਨਹੀਂ ਮਿਲਣਾ ਨਾ। ਤਾਂ ਇਹ ਹੁਣ ਜਿਹੜੀ ਤੁਹਾਡੀ ਨਰੇਗਾ ਹੈ, ਤੁਹਾਨੂੰ ਇਕੱਠੇ ਹੋ ਕੇ ਹਿੰਮਤ ਮਾਰਨੀ ਪਏਗੀ। ਅਸੀਂ ਪੰਜ ਗੇੜੇ ਚੰਡੀਗੜ੍ਹ ਮਾਰ ਆਏ ਹਾਂ, ਤਾਂ ਹਾਲੇ ਵੀ ਸਾਡਾ ਅੱਗੇ ਸੰਘਰਸ਼ ਸ਼ੁਰੂ ਹੋਇਆ। ਤਾਂ ਬੇਨਤੀ ਹੈ, ਤੁਸੀਂ ਵੀ ਸਾਥ ਦਿਓ। ਤਾਂ ਜਿਹੜਾ ਪਿੱਛੇ ਕੰਮ ਕੀਤਾ, ਤੁਹਾਡੀ ਹਾਜ਼ਰੀ ਨਹੀਂ ਚੜ੍ਹੀ। ਆਪਾਂ ਵਿਕਰਮ ਜੀਆਰਐਸ ਨਾਲ ਗੱਲ ਕੀਤੀ ਆ, ਉਹ ਕਹਿੰਦਾ ਪਾਣੀ ਖਤਮ ਹੁੰਦਾ ਤੇ ਆਪਾਂ ਕੁਛ ਨਾ ਕੁਛ ਕਰਦੇ ਆ। ਠੀਕ ਆ, ਕਰਨਗੇ, ਕਰਵਾਵਾਂਗੇ ਆਪਾਂ। ਨਾ ਕਰਵਾਵਾਂਗੇ ਤੇ ਆਪਣੇ ਕੋਲੇ ਮਸਟੋਲ ਹੈਗਾ, ਮਸਟੋਲ ਤੇ ਆਪਾਂ ਕਾਰਵਾਈ ਬਣਾਵਾਂਗੇ ਤੇ ਆਪਾਂ ਜਿੱਤਾਂਗੇ। ਤਾਂ ਮੈਨੂੰ ਆਸ ਆ ਕਿ ਹਿੰਮਤ ਨਹੀਂ ਹਾਰਨੀ, ਇਹ ਪੂਰਾ ਚਲਾਉਣਾ, ਕਿਉਂਕਿ ਨਰੇਗਾ ਇੱਕ ਸਾਡਾ ਗਰੰਟੀ ਕਾਨੂੰਨ ਆ, ਇਹਨੂੰ ਲਾਗੂ ਕਰਵਾਉਣਾ ਤੇ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਤਾਂ ਮੈਨੂੰ ਪੂਰੀ ਉਮੀਦ ਆ ਸਾਥ ਦਿਓਗੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।